ਮੇਰਾ ਨਾਮ ਸਿਮਰਜੀਤ ਸਿੰਘ ਆ ਵੀਰੇ।
ਹਾਂ, ਮੈਟਰ ਕੀ ਹੋਇਆ ਵੀਰੇ ਪੂਰਾ?
ਮੈਟਰ ਦਾ ਵੀਰੇ ਕੁਛ ਨਹੀਂ ਪਤਾ ਵੀ ਆਪਾਂ ਤਾਂ ਡਰਾਈਵਰ ਬੰਦੇ ਆ, ਸਾਡੀਆਂ ਗੱਡੀਆਂ ਮਾਲਕ ਦੀਆਂ ਚਲਾਉਂਦੇ ਆ ਅਸੀਂ ਅਤੇ ਬਾਹਰ ਖੜ੍ਹੀਆਂ ਸੀ ਸਾਡੀਆਂ।
ਹੂੰ।
ਸਾਨੂੰ ਤਾਂ ਰੌਲਾ ਪੈਂਦਾ ਸੁਣਿਆ ਵਾ, ਜਦੋਂ ਸਾਡੀ ਗੱਡੀ ਦਾ ਸ਼ੀਸ਼ਾ ਭੰਨਿਆ ਉਹਨਾਂ ਨੇ ਤੁਰੇ ਜਾਂਦਿਆਂ ਨੇ, ਉਦੋਂ ਸਾਨੂੰ ਆਵਾਜ਼ ਸੁਣ ਕੇ ਪਤਾ ਲੱਗਿਆ। ਉਦੋਂ ਦੇਖਿਆ ਵੀ ਇਹ ਵੱਢ ਟੁੱਕ ਕਰਕੇ ਗਏ ਆ। ਅਤੇ ਇਹਦਾ ਵੀਰੇ ਕੁਛ ਨਹੀਂ ਪਤਾ ਸਾਨੂੰ ਇਹਦੇ ਬਾਰੇ।
ਝਗੜਾ ਕਿਸ ਗੱਲੋਂ ਹੋਇਆ ਸੀ? ਲੱਗਦਾ ਵੀ ਉਹ ਮੁੰਡਾ ਕਹਿੰਦਾ ਵੀ ਜਿਹਨੇ ਹਮਲਾ ਕੀਤਾ ਉਹ ਜੇਲ੍ਹ ਕੱਟ ਕੇ ਆਇਆ ਪਹਿਲਾਂ।
ਜਿਹਨੇ ਉਹਦਾ ਉਹਨੂੰ ਵੀ ਨਹੀਂ ਜਾਣਦੇ ਤਾਂ ਸਾਨੂੰ ਤਾਂ ਇਹਦੇ ਬਾਰੇ ਕੁਛ ਨਹੀਂ ਪਤਾ ਵੀ ਕੌਣ ਸੀ ਬੰਦਾ, ਕੌਣ ਨਹੀਂ, ਯਾਨੀ ਵੀ ਅਸੀਂ ਕਿਸੇ ਨੂੰ ਨਹੀਂ ਪਛਾਣਦੇ, ਅਸੀਂ ਕੰਮ ਕਾਰ ਵਾਲੇ ਬੰਦੇ ਆ।
ਜਿਹੜਾ ਮੇਨ ਪੰਗਾ ਸੀ ਕਿਹਦੇ ਨਾਲ ਸੀ? ਇਹ ਮੇਨ ਲੜਾਈ ਕਿਹਦੇ ਨਾਲ ਸੀ?
ਨਹੀਂ ਵੀਰੇ, ਇਹ ਨਹੀਂ ਪਤਾ ਸਾਨੂੰ, ਇਹਦੇ ਬਾਰੇ ਕੁਛ ਨਹੀਂ ਪਤਾ ਸਾਨੂੰ ਤਾਂ ਬਸ ਇੰਨਾ ਪਤਾ ਲੱਗਿਆ ਵਾ।
ਅੱਛਾ, ਕਿੰਨੇ ਕੁ ਬੰਦੇ ਫੱਟੜ ਹੋਏ ਆ?
ਫੱਟੜ ਕਿੰਨੇ ਹੋਏ ਲੋਕ?
ਫੱਟੜ ਇਹਨਾਂ ਦੇ ਘਰ ਦੇ ਚਾਰ ਜਾਣੇ ਆ, ਇੱਕ ਇਹਨਾਂ ਦੇ ਘਰ ਦਾ, ਪੰਜ ਜਾਣੇ।
ਅੱਛਾ,
ਪੰਜ ਜਣੇ।
ਹਾਂਜੀ ਹਾਂ।
ਤੇ ਗੱਡੀਆਂ ਕਿੰਨੀਆਂ ਕੁ ਤੋੜ ਭੰਨ ਕੀਤੀ ਗੱਡੀਆਂ ਦੀ?
ਗੱਡੀਆਂ ਦੋ ਭੰਨ ਗਏ ਵੀਰੇ, ਦੋਨੇ ਸਾਡੀਆਂ ਜੀ।
ਠੀਕ ਹੈ,
ਇੱਕ ਮੇਰਾ ਭਰਾ ਚਲਾਉਂਦਾ ਸੀ ਅਤੇ ਇੱਕ ਮੈਂ ਚਲਾਉਂਦਾ ਸੀ।
ਓਕੇ, ਧੰਨਵਾਦ।
ਠੀਕ ਹੈ ਬ్రో।
ਇੱਕ ਮਿੰਟ, ਹਾਂਜੀ ਬੀਬੀ, ਕੀ ਨਾਮ ਹੈ ਤੁਹਾਡਾ?
ਮਾਤਾ ਜੀ, ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ ਹੈ?
ਮੇਰਾ ਬਲਵਿੰਦਰ ਕੌਰ ਹੈ।
ਬਲਵਿੰਦਰ,
ਕਿਹੜਾ ਮਹੱਲਾ ਪੈਂਦਾ ਜੀ ਇਹ?
ਇਹ ਪੈਂਦਾ ਕਰਨੈਲ ਸਿੰਘ ਨਗਰ।
ਅੱਛਾ, ਕੀ ਗੱਲਬਾਤ ਹੋਈ ਹੈ?
ਕੀ ਮੈਟਰ ਕੀ ਹੋਇਆ ਸੀ ਇਹ?
ਇਹ ਮੈਟਰ ਜੀ ਸਾਨੂੰ ਹੋਰ ਤਾਂ ਕਿਸੇ ਕਹਾਣੀ ਦਾ ਪਤਾ ਨਹੀਂ, ਵੀ ਸਾਨੂੰ ਇੰਨਾ ਹੀ ਪਤਾ ਲੱਗਿਆ ਵੀ ਘਰੇ ਆ ਕੇ ਬੰਦੇ ਆ ਪਏ।
ਹੂੰ
ਮੇਰੀ ਜਠਾਣੀ ਪਈ ਤੇ ਉਹ ਮੰਜੇ ਤੇ ਉਹਨੂੰ ਆ ਕੇ ਉਹਨਾਂ ਨੇ ਮਾਰਿਆ। ਮੇਰਾ ਜਠਾਣੀ ਦਾ ਬੇਟਾ ਸੀਗਾ ਸਾਡਾ ਭਤੀਜਾ, ਉਹਨੂੰ ਅੰਦਰ ਕੁੱਟਿਆ ਉਹਨਾਂ ਨੇ ਬਹੁਤ।
ਹੂੰ ਹੂੰ
ਮੇਰੀ ਭਤੀਜੀ ਆ, ਉਹਦੇ ਸੱਟਾਂ ਬਹੁਤ ਲੱਗੀਆਂ। ਭਤੀਜੀ ਦੀ ਲੜਕੀ ਆ, ਉਹਦੀ ਉਂਗਲੀ ਵੀ ਵੱਢਤੀ ਤੇ ਸਾਰਾ ਕੁਝ, ਜਾਣੀ ਉਹਦੇ ਬਾਂਹ ਤੇ ਵੀ ਸੱਟ ਮਾਰੀ।
ਕਿੰਨੇ ਕੁ ਬੰਦੇ ਨੇ ਹਮਲਾ ਕੀਤਾ ਸੀ ਤੇ ਹਥਿਆਰ ਕੀ ਸੀ ਉਹਨਾਂ ਕੋਲ?
ਹਮਲਾ ਸੀਗਾ 50-60 ਬੰਦੇ ਹੈਗੇ ਸੀ। ਉਹਨਾਂ ਕੋਲੇ ਕਿਰਪਾਨਾਂ ਸੀਗੀਆਂ ਤੇ ਬਾਕੀ ਹੋਰ ਜਿਹੜੇ ਚਾਕੂ ਚੁੱਕੂ ਹੁੰਦੇ ਨੇ ਉਹ ਸੀਗੇ।
ਤੇ ਮਾਤਾ, ਲੜਾਈ ਦਾ ਕਾਰਨ ਕੀ ਹੈ ਜੀ?
ਪੁੱਤ, ਉਹ ਲੜਾਈ ਦਾ ਸਾਨੂੰ ਕੋਈ ਕਾਰਨ ਨਹੀਂ, ਸਾਨੂੰ ਤਾਂ ਮਾਰੇ ਦਾ ਹੀ ਪਤਾ ਲੱਗਿਆ ਵੀ ਉਹ ਕਿਉਂ ਮਾਰ ਕੇ ਗਏ।
ਤੇ ਗੱਲ ਕਿ ਇਹ ਵੀ ਸੁਣਨੀ ਚਾਹੀਦੀ, ਕਹਿੰਦੇ ਪੂਰਾ ਪਰਿਵਾਰ ਹਸਪਤਾਲ 'ਚ ਦਾਖਲ ਹੈ।
ਹਾਂ, ਦਾਖਲ ਹੈ ਸਾਰੇ।
ਕਿੰਨੇ ਪਰਿਵਾਰ ਦੇ ਮੈਂਬਰ ਨੇ?
4-5 ਪਰਿਵਾਰ ਦਾਖਲ ਨੇ।
ਕੌਣ ਕੌਣ ਨੇ ਜੀ?
ਇਹ ਚਾਰ ਪਰਿਵਾਰ ਇਸ ਘਰ ਦੇ ਨੇ।
ਹੂੰ
ਇੱਕ ਇਹਨਾਂ ਦਾ ਲੜਕਾ ਤੇ ਵਿਚਾਰਾ ਕੰਮ ਤੋਂ ਆਉਂਦਾ ਸੀਗਾ, ਉਹਦਾ ਕੰਨ ਕੰਮ ਤੋਂ ਆਉਂਦੇ ਇਹਦੇ ਕੰਨ ਵੱਢਤਾ।
ਹੂੰ ਟੋਟਲ 5 ਜਣੇ।
ਹਾਂ, ਪੰਜ ਜਾਣੇ ਆ।
ਤੇ ਕੋਈ ਕਹਿੰਦੇ ਵੀ ਉਹ ਜਿਨ੍ਹਾਂ ਨੇ ਹਮਲਾ ਕੀਤਾ ਉਹ ਜੇਲ੍ਹ ਵੀ ਕੱਟ ਕੇ ਆਏ ਨੇ ਕੋਈ?
ਜੇਲ੍ਹ ਕੱਟ ਕੇ ਆਇਆ, 2 ਮਹੀਨੇ ਦੀ ਛੁੱਟੀ ਆਇਆ ਉਹ।
ਕਿਹੜੇ ਕੇਸ ਤੋਂ ਆਏ ਸੀ ਉਹ?
ਇਹ ਵੀ ਲੜਾਈ ਦੇ ਕੇਸ ਤੋਂ ਹੀ ਆਇਆ ਹੋਇਆ।
ਤਾਂ ਮਾਤਾ, ਗੁੰਡਾਗਰਦੀ ਦਿਨ ਭਰ ਤੇ ਵੱਧਦੀ ਜਾ ਰਹੀ, ਕਿਸ ਕਿਸ ਦੇ ਦੇ ਤੁਸੀਂ?
ਹਾਂ, ਬਸ ਹੁਣ ਪਤਾ ਇੰਨਾ ਨਹੀਂ ਮੈਨੂੰ ਪਤਾ ਹੈਗਾ ਇਹਨਾਂ ਦਾ।
ਤੇ ਪੁਲਿਸ ਕੋ ਕਾਰਵਾਈ ਦੀ ਮੰਗ ਕਰਦੇ ਹੋ?
ਕਰਦੇ ਹਾਂ ਅਸੀਂ, ਕਹਿੰਦੇ ਵੀ ਜੋ ਮੰਗ ਹੋ ਗਈ ਸਾਡਾ ਪਰਿਵਾਰ ਨੂੰ ਸਹੀ ਹੋਣਾ ਚਾਹੀਦਾ, ਵੀ ਕਿਉਂ ਸਾਡੇ ਪਰਿਵਾਰ ਤੇ ਆ, ਜੋ ਕੋਈ ਉਹਨਾਂ ਨਾਲ ਗਲਤੀ ਕਰਦਾ ਉਹਨੂੰ ਸਮਝਣ।
ਇਹ ਮਾਤਾ, ਮੁੰਡੇ ਅੰਦਰ ਵੀ ਵੜੇ ਸੀਗੇ?
ਹਾਂ ਹਾਂ, ਅੰਦਰ ਹੀ ਵੜੇ ਨੇ, ਅੰਦਰ ਹੀ ਵੜ ਕੇ ਸਭ ਕੁਝ ਕੀਤਾ ਉਹਨਾਂ ਨੇ।
ਤੇ ਨਹੀਂ, ਇਹ ਗੱਲ ਕਰੀਏ ਲੜਾਈ ਦਾ ਕਾਰਨ ਸੀ, ਅੰਦਰੋਂ ਲੁੱਟ ਖੋਹ ਵੀ ਕੀਤੀ, ਕੋਈ ਸਮਾਨ ਵੀ ਚੱਕਿਆ?
ਨੇ ਉਹਨਾਂ ਨੇ ਟੂਮਾ ਟਾਮਾ ਵੀ ਲੈ ਗਿਆ ਕੋ ਚੱਕ ਕੇ, ਸਾਰਾ ਸਮਾਨ ਵੀ ਲੈ ਕੇ ਗਏ ਨੇ।
ਅੱਛਾ,
ਅੱਛਾ, ਕਿੰਨਾ ਕੁ ਨੁਕਸਾਨ ਆਇਆ?
ਹਾਂ, ਨੁਕਸਾਨ ਕਾਫੀ ਹੋ ਗਿਆ ਤੇ ਗੱਡੀਆਂ ਬਾਹਰ ਖੜੀਆਂ ਤੇ ਗੱਡੀਆਂ ਦੇ ਸੀਸੇ ਭੰਨੇ।
ਅੱਛਾ,
ਜਾਂ ਆ ਗੁਆਂਢੀਆਂ ਦੀਆਂ ਗੱਡੀਆਂ ਸੀਗੀਆਂ, ਇਹਨਾਂ ਦੀਆਂ ਗੱਡੀਆਂ।
ਚੱਲ ਬਾ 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 ਤੁਹਾਡਾ।
ਠੀਕ ਹੈ ਜੀ। ਨਾਮ ਹੈ ਤੁਹਾਡਾ?
ਮੇਰਾ ਨਾਮ ਮਹੇਸ਼ ਕੁਮਾਰ ਹੈ ਜੀ।
ਕਿਹੜੇ ਮੁਹੱਲੇ 'ਚ ਰਹਿੰਦੇ ਹੋ ਤੁਸੀਂ?
ਅਸੀਂ ਆਹੀ ਕਿੰਨੇ ਨੰਬਰ ਗਲੀ ਹੈ?
ਕਰਨੈਲ ਸਿੰਘ ਨਗਰ 24 ਨੰਬਰ ਗਲੀ,
ਕਰਨੈਲ ਸਿੰਘ ਨਗਰ ਫੇਸ 3, 15 ਨੰਬਰ, 25, 24 ਨੰਬਰ,
ਅੱਛਾ,
24 ਨੰਬਰ ਗਲੀ।
24 ਨੰਬਰ ਗਲੀ ਹੈ ਜੀ।
ਗੱਲ ਕਰੀਏ ਰਾਤ ਨੂੰ ਗੁੰਡਾਗਰਦੀ ਹੋਈ ਹੈ, ਤੁਹਾਡਾ ਮੁੰਡਾ ਵੀ ਫੱਟੜ ਹੋਇਆ, ਕੀ ਗੱਲਬਾਤ ਹੋਈ, ਕਿੱਥੋਂ ਆ ਰਿਹਾ ਸੀ ਮੁੰਡਾ?
ਗੁੰਡਾਗਰਦੀ ਦੇਖੋ ਜੀ, ਤਾਂ ਆਪਾਂ ਨੂੰ ਨਹੀਂ ਪਤਾ, ਆਪਾਂ ਸੁੱਤੇ ਪਏ ਸੀ।
ਹੂੰ
ਜਦੋਂ ਇੱਥੇ ਮੁੰਡੇ ਆਏ, ਇਹਨਾਂ ਨੇ ਅੰਦਰ ਬਹੁਤ ਜ਼ਿਆਦਾ ਤੋੜਫਾਨ ਹੋਈ ਹੈ। ਤੋੜਫਾਨ ਤੋਂ ਬਾਅਦ ਜਦੋਂ ਸਾਡਾ ਬੰਦਾ ਇੱਥੇ ਕੰਮ ਤੋਂ ਆਇਆ, ਉਹਨਾਂ ਨੇ ਕਿਹਾ ਵੀ ਭਾਜੀ ਅਸੀਂ ਬੰਦੇ ਕੰਮ ਵਾਲੇ ਬੰਦੇ, ਤਾਂ ਵੀ ਉਹਨਾਂ ਨੇ ਸਿੱਧੇ ਤਲਵਾਰਾਂ ਚੱਕ ਕੇ ਮਾਰਿਆ।
ਹੂੰ।
ਹੁਣ ਪਤਾ ਨਹੀਂ ਕੌਣ ਸੀ, ਸਾਰੇ ਮੂੰਹ ਹੱਥ ਬੰਨ੍ਹੇ ਪਏ ਸੀ। ਫਿਰ ਸਾਡੇ ਕੈਮਰੇ ਤੋੜ ਗਏ, ਉਹ ਵੀ ਕੈਮਰੇ ਤੋੜ ਗਏ।
ਕਿੰਨੇ ਕੁ ਬੰਦੇ ਸੀਗੇ?
ਖਿਲਾਫ ਹੋਣਗੇ 25-30 ਬੰਦੇ ਤੋਂ ਉੱਪਰ ਹੀ ਹੋਣਗੇ ਜੀ। ਅੰਦਾਜ਼ਾ ਨਹੀਂ ਪਤਾ, ਬਹੁਤ ਸੀ ਹਥਿਆਰ
ਹਥਿਆਰ ਕੀ ਸੀ?
ਤੇ ਜਿਹੜੇ ਕੈਮਰੇ ਤੋੜ ਕੇ, ਸੀਸੀ ਕੈਮਰਾ ਰਿਕਾਰਡ ਹੋ ਹੀ ਗਿਆ ਹੋਣਾ ਕੈਮਰੇ 'ਚ?
ਤਾਂ ਹੁਣ ਕੀ ਸਾਰੇ ਤਲਵਾਰ। ਹਾਂਜੀ, ਰਿਕਾਰਡਿੰਗ ਤਾਂ ਪਹਿਲੇ ਹੋਈ ਹੈ।
ਰਿਕਾਰਡਿੰਗ ਹੋਈ ਹੋਈ ਹੈ।
ਹਾਂਜੀ।
ਤੇ ਕੀ ਗੁੰਡਾਗਰਦੀ ਖੂਬ ਚੱਲੀ ਹੈ?
ਇਹ ਨਹੀਂ ਪਤਾ, ਰਿਕਾਰਡਿੰਗ ਪਹਿਲੇ ਵੀ ਤੋੜੀ ਹੋਈ ਹੈ, ਕੈਮਰਾ ਕਿੱਧਰਲਾ ਮਿਲੇ ਤਾਂ ਪਹਿਲੇ ਤੋੜੀ ਹੋਈ ਹੈ।
ਓਕੇ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਹਾਂਜੀ।
ਜਿਵੇਂ ਗੁੰਡਾਗਰਦੀ ਹੋਈ ਹੈ, ਪੁਲਿਸ ਅਧਿਕਾਰੀਆਂ ਤੋਂ ਕੀ ਮੰਗ ਕਰਦੇ?
ਗੁੰਡਾਗਰਦੀ ਦਾ ਕੀ, ਪ੍ਰਸ਼ਾਸਨ ਨੇ ਕੀ ਕੀਤਾ ਅੱਜ ਤੱਕ? ਕੋਈ ਕੁਝ ਨਹੀਂ ਕਰਦੇ ਜੀ। ਲੜਾਈਆਂ ਸਰੇਆਮ ਆਉਂਦੇ, ਪੁਲਿਸ ਸਰੇਆਮ ਆਉਂਦਾ। ਪੁਲਿਸ ਨੇ ਅਸੀਂ 1.5 ਘੰਟੇ ਤੱਕ ਦਬਾ ਕੀਤੀ, ਕੋਈ ਪੁਲਿਸ ਨਹੀਂ ਪਹੁੰਚੇ ਜੀ।
ਤਾਂ ਹੀ ਤਾਂ ਚਾਂਭਲਿਆ ਵਾ ਇਹਨੂੰ।
ਤੇ ਜਿਹੜਾ ਤੁਹਾਡਾ ਭਾਂਜਾ, ਉਹਦੇ ਲੱਗੀ, ਕਿੱਥੇ ਲੱਗੀ ਜੀ?
ਉਹਦੇ ਤਲਵਾਰ ਭਰੇ ਪੂਰਾ ਸਿਰ ਪਾੜਿਆ ਪਿਆ ਜੀ।
ਠੀਕ ਹੈ ਜੀ।